ਕਿ ਇਹਨਾਂ ਗਾਡਰਾਂ ਤੇ ਪਹਿਲੀ ਵਾਰੀ ਆਉਣਾ ਕਿ ਸਾਨੂੰ ਤੱਤੇ ਲੱਗਦੇ ਨੇ, ਕਿ ਜਾਂ ਸਾਨੂੰ ਤਿੰਨ ਵਜੇ ਸਾਡਾ ਪੱਠਿਆਂ ਦਾ ਟਾਈਮ ਹੋ ਜਾਂਦਾ, ਜਾਂ ਮੇਰਾ ਕੈਨੇਡਾ ਦਾ ਵੀਜ਼ਾ ਲੱਗਾ, ਜਾਂ ਮੇਰੀ ਬੇਟੀ ਬਾਹਰੋਂ ਆਉਣ ਵਾਲੀ ਆ। ਵੀਜ਼ੇ ਲੱਗ ਗਏ ਪੱਕੇ, ਸੱਤ ਸੱਤ ਵਾਰੀ ਵੀਜ਼ੇ ਲੱਗ ਗਏ, ਸੱਤ ਸੱਤ ਵਾਰੀ ਜਾ ਆਏ ਆ ਜਿੱਥੇ ਜਾਣਾ ਸੀ, ਸਾਡਾ ਵੀਜ਼ਾ ਪੱਕਾ ਹੀ ਉੱਥੇ ਦਾ, ਕੋਈ ਰੌਲਾ ਨਹੀਂ। ਗੱਲ ਨੂੰ ਸੋਚ ਨੂੰ ਵੱਡੀ ਕਰੋ, Dap ਤੇ ਨਾ ਮਰੋ ਕਿ Dap ਲੈਣ ਆਏ ਆ। ਗੱਲ ਆਪਣੀ ਤੇ ਇਸ ਤੇ ਰੱਖੋ ਕਿ ਇਹ ਨੀਤੀ ਪਿਛਾਂਹ ਕਿੱਦਾਂ ਤੱਕ, ਇਹ ਹੋਇਆ ਕਿਉਂ, ਇਹ ਸਾਡੇ ਨਾਲ ਵਾਪਰਦਾ ਕਿਉਂ ਪਿਆ, ਇਹ ਸਾਡੇ ਨਾਲ ਬਾਰ-ਬਾਰ ਕਿਉਂ ਹੁੰਦਾ ਹੈ? ਕੀ ਖਾਦਾਂ ਇਦਾਂ ਹੀ ਲਵਾਂਗੇ, ਰੋਜ਼ ਧਰਨਿਆਂ ਤੇ ਆਵਾਂ ਕਰਾਂਗੇ, ਝੰਡੇ ਲੈ ਕੇ ਸਟੇਸ਼ਨਾਂ ਤੇ ਫਿਰਾਂਗੇ, ਪਲੇਟਫਾਰਮ ਡੱਕਾਂਗੇ, ਇਹਨਾਂ ਅਫਸਰਾਂ ਦੇ ਅੱਗੇ ਝੋਲੀ ਅੱਡ ਅੱਡ ਕੇ ਕਵਾਂਗੇ ਕਿ ਪੰਜ ਕਿਲੋ ਖਾਦ ਪਾ ਦਿਓ? ਕੋਈ ਰੌਲਾ ਨਹੀਂ। ਖਾਦ ਨਹੀਂ ਮਿਲਦੀ ਤੇ ਬੇਸ਼ੱਕ ਨਾ ਦੇਣ, ਰੱਖ ਲੈਣ ਜਿੱਥੇ ਰੱਖਣੀ ਹੈ। ਜਿੱਦਣ ਲੈਣ ਤੇ ਆਏ, ਪਿੰਡ ਲਵਾਂਗੇ, ਪਿੰਡ ਵਾਲੇ ਪਏ ਦੇ ਉੱਤੇ ਗੱਡੀ ਲਵਾਂਗੇ, ਉੱਥੇ ਲੱਥੂ ਫਿਰ ਫਿਰ ਪਿੰਡਾਂ ਦੀਆਂ ਸੜਕਾਂ ਤੇ ਲਾਉਣ ਕਰਨਗੇ। ਇਹ ਸਮਝੋ ਕਿ ਸਾਡੇ ਨਾਲ ਵਾਪਰਦਾ ਕੀ।